ਖ ਖਟਾਰਾ ਨੋ ਖ ਗ ਗਣਪਤੀ ਨੋ ਗ ਘ ਘਰ ਨੋ ਘ ਚ ਚਕਲੀ ਨੋ ਚ ਛ ਛਤਰੀ ਨੋ ਛ ਜ ਜਮਰੂਖ ਨੋ ਜ ਸ ਜ਼ ਬ ਲ ਨ ਜ਼ ਟ ਟ ਮ ਟ ਨੋ ਟ ਠ ਠ ੜ ਯਾ ਨੋ ਠ ਡ ਡ ਮ ਰੂ ਨੋ ਡ ਢ ਢ ਗ ਲਾ ਨੋ ਢ ਅਣਾ ਫੇਣ ਨੋ ਅਣਾ ਤਾ ਤਲਵਾਰ ਨੋ ਤਾ ਥਾ ਥਾੜ ਨੋ ਥਾ ਗਾ ਡੜਾ ਨੋ ਦੋ ਧਾ ਧਜਾ ਨੋ ਦੋ ਨਾ ਨਗਾਰਾ ਨੋ ਨਾ ਪੋ ਪਤੰਗ ਨੋ ਪੋ ફા ફટકડા નોફો બ બાકરી નો બ ભમરડા નો ભ મરચા નો મો નો ર નો ર ਲਾ ਲਸਣ ਨੋ ਲ ਵਾ ਵਹਾਨ ਨੋ ਵ ਸ ਸਰਣਾਈ ਨੋ ਸ ਸਛਟ ਕੋਣ ਨੋ ਸ ਸ ਸਸਲਾ ਨੋ ਸ ਹ ਹਰਾਨ ਨੋ ਹ તો મિત્રો આજે આપણે શીખ્યા ગુજરાતી કકો જો તમને આ વિડીયો પસંદ આવ્યો હોય તો ચેનલ ને સબસ્ક્રાઈબ કરી દેજો અને ને લાઈક અને શેર કરવાનું ભૂલતા નહીં